ਠੇਕੇ ਤੋਂ ਸ਼ਰਾਬ ਲੈਂਦਿਆਂ ਨਾਬਾਲਗ ਬੱਚਿਆਂ ਦੀਆਂ ਇਹ ਤਸਵੀਰਾਂ ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦੇ ਕਸਬਾ ਫਤਿਹਾਬਾਦ ਦੀਆਂ ਹਨ। ਦਰਅਸਲ ਮਾਮਲਾ ਉਸ ਵੇਲੇ ਧਿਆਨ ਵਿੱਚ ਆਇਆ ਜਦੋਂ ਇਹ ਤਸਵੀਰਾਂ ਅਖਬਾਰਾਂ ਦੀਆਂ ਸੁਰਖੀਆਂ ਬਣ ਗਈਆਂ। ਇਸ ਤੋਂ ਬਾਅਦ ਪ੍ਰਸ਼ਾਸਨ ਹਰਕਤ 'ਚ ਆਇਆ ਤੇ ਤੁਰੰਤ ਕਾਰਵਾਈ ਵੀ ਹੋਈ। ਹਾਲਾਂਕਿ ਇਸ ਤੋਂ ਪਹਿਲਾਂ ਸਾਡੇ ਪੱਤਰਕਾਰ ਨੇ ਠੇਕੇ ਦੇ ਕਰਮਚਾਰੀਆਂ ਨਾਲ ਫੋਨ ਕਾਲ ਤੇ ਵੀ ਗੱਲਬਾਤ ਕੀਤੀ ਤੇ ਉਹ ਫੋਨ ਕਾਲ ਤੇ ਆਪਣੀਆਂ ਗਲਤੀਆਂ ਵੀ ਮੰਨਦੇ ਹੋਏ ਨਜ਼ਰ ਆਏ। ਉਸ ਤੋਂ ਅਗਲੇ ਦਿਨ ਜਦੋਂ ਅਖਬਾਰਾਂ 'ਚ ਇਹ ਤਸਵੀਰਾਂ ਛਪੀਆਂ ਤਾਂ ਮਾਮਲੇ ਦੀ ਗੰਭੀਰਤਾ ਨੂੰ ਵੇਖਦੇ ਹੋਏ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਰਾਜੇਸ਼ ਕੁਮਾਰ ਤੁਰੰਤ ਫਤਿਹਾਬਾਦ ਵਿਖੇ ਸ਼ਰਾਬ ਦੇ ਠੇਕੇ ਤੇ ਪਹੁੰਚ ਗਏ। ਇਸ ਮੌਕੇ ਉਹਨਾਂ ਦੇ ਨਾਲ ਐਕਸਾਈਜ਼ ਇੰਸਪੈਕਟਰ ਰਾਮਮੂਰਤੀ ਤੇ ਪੁਲਿਸ ਪ੍ਰਸ਼ਾਸਨ ਵੀ ਮੌਜੂਦ ਸੀ। ਉਹਨਾਂ ਬਾਰੀਕੀ ਨਾਲ ਉੱਥੇ ਜਾਂਚ ਕੀਤੀ ਤੇ ਜਾਂਚ ਉਪਰੰਤ ਸ਼ਰਾਬ ਠੇਕੇਦਾਰਾਂ ਨੂੰ ਕਾਨੂੰਨੀ ਜੁਰਮਾਨਾ ਵੀ ਕਰ ਦਿੱਤਾ। ਇਸ ਦੇ ਨਾਲ ਹੀ ਸਖਤ ਸ਼ਬਦਾਂ ਵਿੱਚ ਠੇਕੇਦਾਰਾਂ ਨੂੰ ਚੇਤਾਵਨੀ ਵੀ ਦਿੱਤੀ ਕਿ ਜੇਕਰ ਅੱਗੇ ਤੋਂ ਛੋਟੇ ਬੱਚਿਆਂ ਨੂੰ ਸ਼ਰਾਬ ਵੇਚਣ ਦੀ ਕੋਸ਼ਿਸ਼ ਕੀਤੀ ਗਈ ਤਾਂ ਕਾਨੂੰਨੀ ਕਾਰਵਾਈ ਕਰਨ ਤੋਂ ਕੋਈ ਪਰਹੇਜ਼ ਨਹੀਂ ਕੀਤਾ ਜਾਵੇਗਾ। ਆਓ ਤੁਹਾਨੂੰ ਪਹਿਲਾਂ ਸਾਡੇ ਪੱਤਰਕਾਰ ਦੀ ਸ਼ਰਾਬ ਠੇਕੇਦਾਰਾਂ ਨਾਲ ਹੋਈ ਫੋਨ ਤੇ ਗੱਲਬਾਤ ਸੁਣਾ ਦਿੰਦੇ ਹਾਂ ਤੇ ਇਸ ਤੋਂ ਬਾਅਦ ਬਾਲ ਸੁਰੱਖਿਆ ਅਫਸਰ ਰਾਜੇਸ਼ ਕੁਮਾਰ ਦਾ ਬਿਆਨ ਵੀ ਸੁਣਾਵਾਂਗੇ।
ਹੈਲੋ, ਸਤਿ ਸ਼੍ਰੀ ਅਕਾਲ ਸਰ।
ਹੈਲੋ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਹਾਂਜੀ, ਹੈਰੀ ਜੀ ਗੱਲ ਕਰ ਰਹੇ ਜੀ, ਠੇਕਾ ਮਾਲਕ?
ਕੀ ਹਾਲ ਹੈ? ਜੀ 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 ਗੱਲ ਕਰ ਰਹੇ ਹੋ ਜੀ, ਹਾਂਜੀ।
ਜੀ ਜੀ, ਪੱਤਰਕਾਰ ਸੋਨੂੰ ਗੱਲ ਕਰ ਰਿਹਾ ਜੀ ਫਤਿਹਾਬਾਦ।
ਜੀ ਜੀ।
ਸਰ, ਤੁਹਾਡੇ ਨਾ ਬ੍ਰਾਂਚਾਂ ਦੇ ਉੱਤੇ ਵੱਖ-ਵੱਖ ਛੋਟੇ-ਛੋਟੇ ਬੱਚਿਆਂ ਨੂੰ ਦਾਰੂ ਵੇਚੀ ਜਾ ਰਹੀ ਹੈ, ਕੀ ਕਹਿਣਾ ਤੁਹਾਡਾ ਇਸ ਬਾਰੇ? ਪੱਖ ਲੈਣਾ ਸੀ ਤੁਹਾਡਾ ਜੀ, ਤੁਹਾਨੂੰ ਮੈਂ ਫੋਟੋਆਂ ਵੀ ਸੈਂਡ ਕੀਤੀਆਂ ਜੀ।
ਅੱਛਾ ਜੀ ਬ੍ਰਦਰ, ਸਾਡੀ ਤਾਂ ਵੈਸੇ ਐਸਾ ਕੋਈ ਬ੍ਰਾਂਚ ਹੈ ਨਹੀਂ ਸਾਡੀ, ਸਾਡੀਆਂ ਦੁਕਾਨਾਂ ਹੀ ਨੇ, ਕੋਈ ਬ੍ਰਾਂਚ ਨਹੀਂ ਹੈ ਤੇ ਮੈਨੂੰ ਲੱਗਦਾ ਨਹੀਂ, ਵੈਸੇ ਅਸੀਂ ਸਖਤ ਮਨਾ ਕੀਤਾ ਹੋਇਆ।
ਹਾਂਜੀ ਹਾਂਜੀ। ਨਹੀਂ, ਬ੍ਰਾਂਚ ਨਹੀਂ, ਤੁਸੀਂ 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 ਮਾਲਕ ਹੋ, ਤੁਹਾਡਾ ਕੀ ਕਹਿਣਾ ਇਹਦੇ ਛੋਟੇ ਬੱਚਿਆਂ ਨੂੰ ਆਪਾਂ ਦਾਰੂ ਵੇਚ ਸਕਦੇ ਹਾਂ ਜੀ?
ਬ੍ਰਦਰ ਬਿਲਕੁਲ ਨਹੀਂ ਵੇਚ ਸਕਦੇ, ਤੁਸੀਂ ਮੈਨੂੰ ਦਿਖਾਓ ਕਿੱਥੇ ਕਿੱਥੋਂ ਲੈ ਕੇ ਗਿਆ ਮੁੰਡਾ, ਦੱਸੋ।
ਹਾਂ, ਤੁਹਾਡੀਆਂ ਮੈਂ WhatsApp ਤੁਹਾਡੇ WhatsApp 'ਤੇ ਮੈਂ ਫੋਟੋਆਂ ਸੈਂਡ ਕੀਤੀਆਂ ਜੀ, ਤੁਸੀਂ ਕੀ ਕਹਿਣਾ ਇਹਦੇ ਬਾਰੇ ਦੱਸ ਦਿਓ ਜੀ ਮੈਨੂੰ।
ਮੈਂ ਦੇਖਦਾ, ਹੁਣੇ ਦੇਖਦਾ ਦੇਖਦਾ।
ਠੀਕ ਹੈ ਜੀ।
ਹਾਂਜੀ ਸੋਨੂੰ ਜੀ, ਕੀ ਹਾਲ ਹੈ ਸਰ?
ਵਧੀਆ ਜੀ।
ਮੈਨੂੰ ਹੈਰੀ ਦਾ ਫੋਨ ਆਇਆ ਸੀ, ਮੈਂ ਰਾਜਪਾਲ ਬੋਲਦਾ ਇੱਥੋਂ, ਮੈਂ ਤੁਹਾਡੇ ਕੋਲੋਂ ਗਿਆ ਹੁਣ।
ਕੌਣ ਬੋਲਦੇ ਜੀ?
ਰਾਜਪਾਲ ਬੋਲਦਾ ਇੱਥੋਂ।
ਹਾਂਜੀ ਹਾਂਜੀ।
ਆਹ ਕਿਹੜੀ ਖਬਰ ਉਹਨਾਂ ਨੇ ਫੋਟੋ WhatsApp ਕੀਤੀ ਤੁਸੀਂ, ਕੀ ਚੱਕਰ ਹੋ ਗਿਆ ਮਹਾਰਾਜ?
ਤੁਸੀਂ ਕੌਣ ਬੋਲਦੇ ਜੀ? ਮੈਂ ਪਛਾਣ ਰਾਜਪਾਲ ਕੌਣ ਸਰ?
ਰਾਜਪਾਲ ਬੋਲਦਾ।
ਇੰਚਾਰਜ?
ਇੱਥੋਂ ਮੈਂ ਠੇਕੇ ਇੰਚਾਰਜ ਹੀ ਬੋਲਦਾ।
ਹਾਂ ਠੇਕਾ ਇੰਚਾਰਜ।
ਹੂੰ।
ਹਾਂਜੀ, ਤੁਹਾਡੀਆਂ ਵੱਖ ਵੱਖ ਬ੍ਰਾਂਚਾਂ 'ਤੇ ਛੋਟੇ ਛੋਟੇ ਬੱਚਿਆਂ ਨੂੰ ਦਾਰੂ ਵੇਚੀ ਜਾ ਰਹੀ ਹੈ ਜੀ।
ਅੱਛਾ ਜੀ।
ਹਾਂਜੀ, ਤੁਸੀਂ ਕੀ ਕਹਿਣਾ ਇਹਦੇ ਬਾਰੇ? ਆਪਾਂ ਵੇਚ ਸਕਦੇ ਹਾਂ ਜੀ ਬੱਚਿਆਂ ਨੂੰ ਦਾਰੂ?
ਨਹੀਂ ਵੇਚ ਸਕਦੇ, ਬੱਚੇ ਨੂੰ ਵੀ ਵੇਚਣੇ, ਬੱਚੇ ਕਿਸੇ ਦੇ ਨਾਲ ਆਏ ਹੋਣਗੇ, ਪੇਰੈਂਟਸ ਦੇ ਨਾਲ ਮੇਰੇ ਹਿਸਾਬ ਨਾਲ, ਉਦਾਂ ਤਾਂ ਕੋਈ ਦਿੰਦਾ ਨਹੀਂ ਕਦੀ ਹੋਇਆ।
ਨਾਲ ਨਹੀਂ ਆਏ ਜੀ, ਉਹਨਾਂ ਦੇ ਮੇਰੇ ਕੋਲ ਸਨੈਪ ਹੈਗੀਆਂ ਜੀ, ਹੱਥ 'ਚ ਦਾਰੂ ਫੜੀ ਆ, ਨਾਲ ਪੈਸੇ ਫੜਾ ਰਹੇ।
ਮੈਨੂੰ ਆ ਗਈਆਂ, ਮੈਨੂੰ ਮੈਨੂੰ ਆ ਗਈਆਂ ਹੈਰੀ ਜੀ ਦੀਆਂ ਸਨੈਪ, ਹੈਰੀ ਨੂੰ ਬੱਚਿਆਂ ਦੀ ਕਹਿੰਦੇ।
ਹਾਂਜੀ ਹਾਂਜੀ ਹਾਂ ਜੀ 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 ਔਰ ਵੀਡੀਓ ਵੀਡੀਓ ਮੇਰੇ ਕੋਲ ਆ, ਬੱਚਿਆਂ ਨਾਲ ਸ਼ਰੇਆਮ ਦੇ ਰਹੇ ਆ ਜੀ।
ਹੂੰ ਹੂੰ ਚਲੋ ਕੋਈ ਨਹੀਂ, ਗਾਂਹ ਧਿਆਨ ਰੱਖਦੇ ਹਾਂ ਆਪਾਂ। ਹੋਰ ਦੱਸੋ ਜੀ।
ਹਾਂਜੀ ਹਾਂਜੀ ਹਾਂ।
ਠੀਕ ਹੈ ਜੀ।
ਨਹੀਂ, ਉਹ ਨਹੀਂ ਗੱਲ, ਧਿਆਨ ਤੇ ਚਲੋ ਹੈ ਜੀ, ਤੁਹਾਡਾ ਫਰਜ਼ ਬਣਦਾ ਰੱਖਣ ਦਾ। ਇਹ ਆਪਾਂ ਆਪਣੇ ਜਿਹੜੇ ਗੱਦੀਦਾਰ ਉਹਨਾਂ ਨੂੰ ਕਹਿ ਸਕਦੇ ਨਾ ਵੀ ਛੋਟੇ ਬੱਚੇ ਨੂੰ ਦਾਰੂ, ਜਾਂ ਮੇਰੇ ਕੋਲ ਸਕੂਲ ਦੇ ਬੱਚਿਆਂ ਨੂੰ ਜਿਹੜੀ ਇਹ ਦਾਰੂ ਦੇ ਰਹੇ, ਉਹ ਵੀ ਮੇਰੇ ਕੋਲ ਵੀਡੀਓ ਹੈਗੀਆਂ ਜੀ।
ਮੈਂ ਕੋਈ ਗੱਲ ਨਹੀਂ, ਮੈਂ ਕਹਿ ਦਿੱਤਾ, ਮੈਂ ਕਹਿ ਦਿੰਦਾ, ਹੋਰ ਦੱਸੋ।
ਠੀਕ ਆ, ਠੀਕ ਹੈ ਜੀ। ਤੁਹਾਡਾ ਪੱਖ ਪੱਖ ਤੁਹਾਡਾ ਤੁਹਾਡੀ ਰਿਕਾਰਡਿੰਗ ਮੈਂ ਇੱਦਾਂ ਹੀ ਚਲਾ ਦੇਣੀ ਹੈ ਜੀ, ਜੋ ਤੁਸੀਂ ਕਹਿਣਾ ਬੋਲ ਦਿਓ ਜੀ।
ਹਾਂ ਠੀਕ ਹੈ ਮਹਾਰਾਜ। ਮੈਂ ਤਾਂ ਉਹੀ ਕਿਹਾ ਹੈ, ਬਾਕੀ ਕਿਸੇ ਦੇ ਪੇਰੈਂਟਸ ਨਾਲ ਆਏ ਹੋਣਗੇ ਜਾਂ ਪੇਰੈਂਟਸ ਗੱਡੀ 'ਚ ਕੋਈ ਹੋਊਗਾ ਜੀ, ਇਹ ਠੀਕ ਹੈ।
ਹਾਂਜੀ ਸਰ, ਛੋਟੇ ਛੋਟੇ ਸਕੂਲ ਦੇ ਬੱਚੇ ਯੂਨੀਫਾਰਮ ਪਾ ਕੇ ਬੱਚੇ ਦਾਰੂ ਲੈਂਦੇ ਆ ਜੀ, ਉਹ ਵੀਡੀਓ ਮੇਰੇ ਕੋਲ ਹੈਗੀਆਂ ਜੀ।
ਠੀਕ ਹੈ, ਕੋਈ ਨਹੀਂ, ਮੈਂ ਕਰਦਾ।
ਠੀਕ ਹੈ ਜੀ। ਹਾਂਜੀ ਸਰ, ਕੀ ਨਾਮ ਤੁਹਾਡਾ ਜੀ?
ਵੀ ਤੇ ਅੱਜ ਮੈਨੂੰ ਸਵੇਰੇ ਸਵੇਰੇ ਹੀ ਮਾਰਨਿੰਗ ਦੇ ਨੌਂ ਪੀ ਐਮ ਦੇ ਆਸ-ਪਾਸ ਇੱਕ ਪੇਪਰ, ਨਿਊਜ਼ ਪੇਪਰ ਰਾਹੀਂ ਇਨਫੋਰਮੇਸ਼ਨ ਮਿਲੀ ਸੀਗੀ ਕਿ ਕਿਸੇ ਜਿਹੜਾ ਫਤਿਹਾਬਾਦ ਦਾਣਾ ਮੰਡੀ ਦੇ ਲਾਗੇ ਠੇਕਾ ਹੈਗਾ ਸ਼ਰਾਬ ਦਾ, ਜੋ ਕਿ ਕੋਈ ਠੇਕੇਦਾਰ ਹੈਗੇ ਹੈਰੀ ਸੰਧੂ ਲੁਧਿਆਣਾ ਦੇ, ਉਹਨਾਂ ਵੱਲੋਂ ਚਲਾਇਆ ਜਾ ਰਿਹਾ ਹੈਗਾ ਤੇ ਇੰਚਾਰਜ ਕੋਈ ਰਾਜਪਾਲ ਨੇ ਇਹ ਬੱਚਿਆਂ ਨੂੰ ਇੱਥੇ ਦਾਰੂ ਸਪਲਾਈ ਕਰ ਰਹੇ ਨੇ। ਮਤਲਬ ਛੋਟੇ ਬੱਚਿਆਂ ਨੂੰ, ਜਿਹੜੇ ਮਾਈਨਰ ਬੱਚੇ ਅਠਾਰਾਂ ਸਾਲ ਤੋਂ ਘੱਟ ਉਮਰ, ਉਹਨਾਂ ਨੂੰ ਦਾਰੂ ਵੇਚ ਰਹੇ ਹੈਗੇ। ਸਾਡੇ ਜੁਵਨਾਈਲ ਜਸਟਿਸ ਐਕਟ ਮਤਲਬ ਮੌਕੇ ਦੇ ਉੱਤੇ ਕਾਰਵਾਈ ਕਰਦੇ ਹੋਏ ਪੁਲਿਸ ਮਹਿਕਮੇ ਦੇ ਨਾਲ ਤੇ ਏਐਸਆਈ ਗੁਰਪਾਲ ਸਿੰਘ ਜੀ ਫਤਿਹਾਬਾਦ ਚੌਂਕੀ ਤੋਂ ਨਾਲ ਤੇ ਇੰਸਪੈਕਟਰ ਜਿਹੜੇ ਐਕਸਾਈਜ਼ ਹੈਗੇ ਆ ਰਾਮ ਮੂਰਤੀ ਜੀ, ਉਹ ਨੇ ਨਾਲ ਮੇਰੇ ਸੁਖਮਨਜੀਤ ਤੇ ਲੀਗਲ ਅਫਸਰ, ਅਸੀਂ ਇੱਥੇ ਮੌਕੇ ਪਹੁੰਚ ਕੇ ਦੇਖਿਆ ਤੇ ਗੱਲਬਾਤ ਕੀਤੀ ਤੇ ਸਾਨੂੰ ਕਨਫਰਮ ਹੋਇਆ ਵੀ ਜਿਹੜੇ ਇਸ ਠੇਕੇ ਤੇ ਵਾਸਤਵ 'ਚ ਉਹ ਬੱਚਿਆਂ ਨੂੰ ਦਾਰੂ ਦਿੱਤੀ ਗਈ, ਇੱਕ ਤੋਂ ਦੋ ਵਾਰ ਦਿੱਤੀ ਗਈ ਹੈਗੀ ਹੈ। ਮੌਕੇ ਦੇ ਉੱਤੇ ਐਕਸਾਈਜ਼ ਅਫਸਰ ਵੱਲੋਂ ਸਾਡਾ ਹੁਣ ਚਲਾਨ ਜਿਹੜਾ ਬਣਦਾ ਹੈ, ਉਸ ਦੀ ਰਿਪੋਰਟ ਬਣਾਈ ਜਾ ਰਹੀ ਹੈਗੀ ਹੈ ਤੇ ਮਾਨਯੋਗ ਡੀਸੀ ਸਾਹਿਬ ਵੱਲੋਂ ਇਹਨਾਂ ਦਾ ਚਲਾਨ ਪੈਣਾ ਹੈਗਾ। ਉਸ ਉਪਰੰਤ ਸਾਡੀ ਇਨਵੈਸਟੀਗੇਸ਼ਨ ਦੇ ਦੌਰਾਨ ਜੇ ਸਾਨੂੰ ਤੱਥ ਪੂਰੇ ਨਿਕਲ ਕੇ ਆਏ ਵੀ ਸਪਲਾਈ ਕੀਤੀ ਗਈ ਹੈ ਜਾਂ ਬੱਚਾ ਕਈ ਵਾਰ ਲੈ ਕੇ ਗਿਆ ਜਾਂ ਇਹ ਲਗਾਤਾਰ ਵੰਡ ਰਹੇ ਹੈਗੇ ਆ ਇਸ ਚੀਜ਼ ਨੂੰ, ਤਾਂ ਉਹਨੂੰ ਦੇਖਦੇ ਹੋਏ ਅਸੀਂ ਇਹਨਾਂ ਦੇ ਸੈਕਸ਼ਨ ਸਤੱਤਰ ਅਤੇ ਅਠੱਤਰ ਦੇ ਅੰਦਰ ਪਰਚਾ ਵੀ ਦਰਜ ਕਰਾਂਗੇ ਅਤੇ ਇਸ ਦੇ ਨਾਲ ਹੀ ਜਿਹੜੇ ਰਾਜਪਾਲ ਤੇ ਹੈਰੀ ਹੈਗੇ ਆ, ਉਹ ਜਿਹੜੀ ਭਾਰਤੀ ਨਿਆਂ ਸੰਹਿਤਾ ਹੈਗੀ ਉਹਦੇ ਇਕਸਠ ਦੇ ਅੰਦਰ ਪਰ- ਅਸੀਂ ਦਰਜ ਕਰਾਂਗੇ। ਇੱਕੋ ਹੀ ਐਫ ਆਈ ਆਰ ਦੇ ਅੰਦਰ ਚਾਰੋਂ ਬੰਦੇ ਨੋਮੀਨੇਟ ਹੋਣਗੇ।
ਸਰ, ਜਿਸ ਤਰ੍ਹਾਂ ਜ਼ਿਲ੍ਹੇ ਦੇ ਵਿੱਚ ਹੋਰ ਵੀ ਠੇਕੇ ਆ, ਉਹਨਾਂ ਨੂੰ ਕੀ ਚੇਤਾਵਨੀ ਦਿੰਦੇ ਹੋ?
ਦੇਖੋ, ਸਾਡੀ ਟੀਮ ਜਿਹੜੀ ਹੈਗੀ ਹੈ ਰੈਗੂਲਰ ਚੈਕਿੰਗਾਂ ਦੇ ਦੌਰਾਨ, ਇਹ ਐਕਸਾਈਜ਼ ਵਾਲਿਆਂ ਦਾ ਕੰਮ ਹੁੰਦਾ ਹੈਗਾ, ਐਕਸਾਈਜ਼ ਇੰਸਪੈਕਟਰ ਨੇ, ਈਟੀਓ ਨੇ ਇਹ ਕਨਫਰਮ ਕਰਨਾ ਹੁੰਦਾ ਹੈ ਵੀ ਕੀ ਵਾਸਤਵ ਦੇ ਅੰਦਰ ਉਹਨਾਂ ਠੇਕਿਆਂ ਦੇ ਉੱਤੇ ਬੱਚਿਆਂ ਨੂੰ ਦਾਰੂ ਵੇਚੀ ਜਾ ਰਹੀ ਹੈ ਕਿ ਨਹੀਂ ਜਾ ਰਹੀ ਹੈ। ਈਵਨ ਕਿ ਠੇਕਿਆਂ ਦੇ ਬਾਹਰ ਡਿਸਪਲੇ ਵੀ ਹੋਣਾ ਚਾਹੀਦਾ ਜੁਵਨਾਈਲ ਜਸਟਿਸ ਐਕਟ ਸੈਕਸ਼ਨ ਸਤੱਤਰ ਔਰ ਅਠੱਤਰ, ਇਹਦੇ ਅੰਦਰ ਕੀ ਕੀ ਕਾਰਵਾਈਆਂ ਹੈਗੀਆਂ, ਉਹ ਸਾਰਾ ਡਿਸਪਲੇ ਵੀ ਹੋਣਾ ਚਾਹੀਦਾ। ਪਰ ਠੇਕਿਆਂ ਦੇ ਉੱਤੇ ਇਸ ਡਿਸਪਲੇ ਨਾ ਹੋਣ ਦੀ ਵਜ੍ਹਾ ਨਾਲ ਜਿਹੜੇ ਬੱਚੇ ਅੰਦਰ ਸ਼ੌਪਕੀਪਰ, ਦੁਕਾਨਦਾਰ ਵੀ ਲੱਗੇ ਹੁੰਦੇ, ਉਹ ਅਣਜਾਣ ਹੁੰਦੇ ਆ, ਇਹਨਾਂ ਨੂੰ ਪਤਾ ਨਹੀਂ ਹੁੰਦਾ ਕਿਉਂਕਿ ਪੜ੍ਹੇ ਲਿਖੇ ਘੱਟ ਹੁੰਦੇ ਆ ਤੇ ਬੱਚਿਆਂ ਨੂੰ ਦਾਰੂ ਦੇ ਦਿੰਦੇ ਆ, ਜੋ ਕਿ ਇੱਕ ਗੈਰ ਕਾਨੂੰਨੀ ਹੈਗਾ।
ਤੇ ਜਿਹੜਾ ਅੱਜ ਮਸਲਾ ਉਹੀ ਚੀਜ਼ ਦੇਖਣਾ ਹੈ, ਜਿਹੜਾ ਇੱਥੇ ਬੱਚ- ਇੱਕ ਲੱਗਿਆ ਹੋਇਆ ਲੜਕਾ, ਉਹ ਹਿਮਾਚਲ ਪ੍ਰਦੇਸ਼ ਤੋਂ ਹੈਗੇ ਆ, ਪਰ ਉਹ ਦਸ ਪੜ੍ਹਿਆ ਬੱਚਾ ਹੈਗਾ। ਉਹਨੂੰ ਮਤਲਬ ਇਸ ਚੀਜ਼ ਦੀ ਨੌਲੇਜ ਨਹੀਂ ਹੋਈ ਹੈਗੀ ਵੀ ਉਹ ਕੋਈ ਦਾਰੂ ਬੱਚੇ ਨੂੰ ਦੇਣਾ ਕਿੰਨਾ ਗੈਰ ਕਾਨੂੰਨੀ ਹੈ। ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੇ ਸਾਨੂੰ ਤੱਥ ਸਹੀ ਲੱਗੇ ਹੈਗੇ, ਪੂਰੇ ਪ੍ਰੋਪਰ ਲੱਗੇ, ਅਸੀਂ ਐਫ ਆਈ ਆਰ ਦਰਜ ਕਰਾਂਗੇ।
ਰਾਮ ਮੂਰਤੀ ਜੀ।
ਸਰ, ਫਤਿਹਾਬਾਦ ਠੇਕੇ ਦੇ ਉੱਪਰ ਆਏ ਹੋ, ਸਰ ਕੀ ਕਾਰਵਾਈ ਕੀਤੀ ਗਈ ਹੈ?
ਇਹ sir as per Excise Act ਅਸੀਂ ਚਲਾਨ ਕੀਤਾ ਇਹਨਾਂ ਦਾ। ਇਹਨਾਂ ਨੇ ਅਠਾਰਾਂ ਸਾਲ ਤੋਂ ਘੱਟ ਬੱਚੇ ਨੂੰ ਸ਼ਰਾਬ ਵੇਚੀ ਆ, ਉਹਦਾ ਚਲਾਨ ਕਰਤਾ ਆ ਤੇ ਅਸੀਂ ਰਿਪੋਰਟ ਬਣਾ ਕੇ ਡੀਸੀ ਐਕਸਾਈਜ਼ ਨੂੰ ਭੇਜ ਦਾਂਗੇ ਜੀ।
ਸਰ, ਜੇ ਅੱਗੇ ਤੋਂ ਕੋਈ ਇਹਨਾਂ ਦੇ ਕੰਪਲੇਂਟ ਮਿਲੇਗੀ ਤਾਂ ਕੀ ਕਾਰਵਾਈ ਹੋਏਗੀ?
ਜੋ as per act, Excise Act ਕੀ ਕਾਰਵਾਈ ਬਣਦੀ ਕਰਾਂਗੇ ਜੀ।